ਸਰ, ਨਾਮ ਦੱਸ ਕੇ ਅੱਜ ਤੁਸੀਂ ਬਤੌਰ ਕੈਪਟਨ ਬੱਤੀ ਸਾਲਾਂ ਬਾਅਦ ਆਪਣੇ ਘਰ ਵਾਪਸ ਪੁੱਜੇ ਆ ਤੇ ਸੇਵਾ ਕਰ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਕੈਪਟਨ ਗੁਰਮੇਲ ਸਿੰਘ। ਮੈਂ ਬੱਤੀ ਸਾਲ ਸਰਵਿਸ ਕਰਕੇ ਅੱਜ ਰਿਟਾਇਰ ਹੋਇਆ। ਮੈਂ ਸਭ ਤੋਂ ਪਹਿਲਾਂ ਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਮੈਨੂੰ ਬਹੁਤ ਲੰਬੀ ਨੌਕਰੀ ਮਿਹਰ ਭਰੇ ਹੱਥ ਰੱਖ ਕੇ ਔਰ ਚੜ੍ਹਦੀ ਕਲਾ ਨਾਲ ਕਰਾਈ। ਔਰ ਉਸ ਤੋਂ ਬਾਅਦ ਮੈਂ ਆਪਣੀ ਪਰਿਵਾਰ ਦਾ, ਮਾਤਾ ਪਿਤਾ ਦਾ ਔਰ ਭਰਾਵਾਂ ਦਾ ਔਰ ਆਪਣੀ ਫੈਮਿਲੀ ਦਾ ਔਰ ਸਾਰਿਆਂ ਦੀ ਸਪੋਰਟ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇਸ ਅਹੁਦੇ ਤੱਕ ਪਹੁੰਚਣ ਤੱਕ ਮੇਰਾ ਬਹੁਤ ਸਹਿਯੋਗ ਕੀਤਾ। ਔਰ ਮੈਂ ਸਿੱਖ ਰੈਜੀਮੈਂਟ ਨੂੰ ਹਮੇਸ਼ਾ ਰਿਣੀ ਰਹਾਂਗਾ। ਸਿੱਖ ਰੈਜੀਮੈਂਟ ਨੇ ਬਹੁਤ ਕੁਝ ਮੈਨੂੰ ਦਿੱਤਾ ਔਰ ਮੈਂ ਜਿੰਨੀ ਸੇਵਾ ਕਰ ਸਕਿਆ ਸਿੱਖ ਰੈਜੀਮੈਂਟ ਦੇ ਵਿੱਚ, ਔਰ ਅੱਗੇ ਵੀ ਇਹੀ ਪ੍ਰੇਰਿਤ ਕਰੂੰਗਾ ਕਿ ਜਿੰਨੇ ਵੀ ਨੌਜਵਾਨ ਆ ਸਿੱਖ ਰੈਜੀਮੈਂਟ ਦੀ ਵੱਧ ਤੋਂ ਵੱਧ ਸੇਵਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਮਾਧਿਅਮ ਰਾਹੀਂ ਸਾਰੇ ਹੀ ਦੇਖ ਰਹੇ ਸਰੋਤਿਆਂ ਨੂੰ ਔਰ ਸਾਰੀ ਸੰਗਤ ਨੂੰ ਮੈਂ ਆਪਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਅਰਪਣ ਕਰਦਾ। ਔਰ ਅੱਜ ਬੜਾ ਖੁਸ਼ੀ ਦਾ ਦਿਨ ਹੈ। ਸਤਿਗੁਰੂ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਨੇ ਅਪਾਰ ਬਖਸ਼ਿਸ਼ ਅੱਜ ਸਾਡੇ ਪਰਿਵਾਰ ਤੇ ਕੀਤੀ ਹੈ। ਅੱਜ ਸਾਡੇ ਪਰਿਵਾਰ ਦੀ ਦੂਜੀ ਪੀੜ੍ਹੀ, ਸਾਡੇ ਛੋਟੇ ਭਰਾ ਸਰਦਾਰ ਗੁਰਮੇਲ ਸਿੰਘ ਜੀ, ਕੈਪਟਨ ਗੁਰਮੇਲ ਸਿੰਘ ਜੀ ਅੱਜ ਰਿਟਾਇਰ ਹੋਏ ਨੇ, ਜਿਹੜੇ ਆਪਣੀ ਬੱਤੀ ਸਾਲ ਅੱਠ ਮਹੀਨੇ ਸੋਲਾਂ ਦਿਨ ਦੀ ਸਰਵਿਸ ਜਿਹੜੀ ਹੈ ਸਿੱਖ ਰੈਜੀਮੈਂਟ ਦੇ ਵਿੱਚ ਕਰਕੇ, ਔਰ ਸਿੱਖ ਰੈਜੀਮੈਂਟ ਦੀ ਸਭ ਤੋਂ ਅਹਿਮ ਪਲਟਨ, ਸਭ ਤੋਂ ਮਸ਼ਹੂਰ ਪਲਟਨ, ਸਭ ਤੋਂ ਮੇਨ ਪਲਟਨ ਜਿਹੜੀ ਹੈ, ਜਿਹੜੀ ਪਹਿਲਾਂ ਛੱਤੀ ਸਿੱਖ ਦੇ ਨਾਂ ਨਾਲ ਜਾਣੀ ਜਾਂਦੀ ਸੀ, ਹੁਣ ਫੋਰ ਸਿੱਖ ਦੇ ਨਾਂ ਨਾਲ ਜਾਣੀ ਜਾਂਦੀ ਹੈ। ਇਹਨਾਂ ਨੇ ਉਸ ਰੈਜੀਮੈਂਟ ਦੇ ਵਿੱਚ ਆਪਣੀ ਸਾਰੀ ਜਿਹੜੀ ਹੈ ਨੌਕਰੀ ਨਿਭਾਈ ਹੈ ਔਰ ਲਾਸਟ ਤੇ ਅਠਾਹਠ ਬ੍ਰਿਗੇਡ ਦੇ ਵਿੱਚੋਂ ਇਹ ਜਿਹੜਾ ਤ੍ਰੈਗਾਉਂ ਤੋਂ ਰਿਟਾਇਰ ਹੋਏ ਨੇ। ਔਰ ਅੱਜ ਇਹ ਸਾਡੇ ਸੈਂਟਰ ਸਿੱਖ ਰਾਮਗੜ੍ਹ ਸੈਂਟਰ ਦੇ ਵਿੱਚੋਂ ਇਹ ਰਿਟਾਇਰ ਹੋ ਕੇ ਅੱਜ ਇੱਥੇ ਅੰਮ੍ਰਿਤਸਰ ਪਹੁੰਚੇ ਨੇ। ਔਰ ਮੈਂ ਸਤਿਗੁਰੂ ਜੀ ਦਾ ਕੋਟਾਨ ਕੋਟ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੇ ਪਰਿਵਾਰ ਤੇ ਬੜੀ ਬਖਸ਼ਿਸ਼ ਕੀਤੀ ਹੈ, ਕਿਉਂਕਿ ਸਾਡੀ ਪਹਿਲੀ ਪੀੜ੍ਹੀ ਸਾਡੇ ਪਿਤਾ ਸਰਦਾਰ ਬਲੀ ਸਿੰਘ, ਸਾਡੇ ਤਾਇਆ ਜੀ ਸਰਦਾਰ ਦਸੰਦਾ ਸਿੰਘ ਔਰ ਸਰਦਾਰ ਸਰਦਾਰ ਸੰਤੋਖ ਸਿੰਘ ਜੀ ਸਾਡੇ ਚਾਚਾ ਜੀ, ਉਹ ਵੀ ਫੌਜ ਦੇ ਵਿੱਚ ਸਨ। ਔਰ ਉਹਨਾਂ ਦੇ ਵਿੱਚੋਂ ਸਾਡੇ ਫਾਦਰ ਸਾਹਿਬ ਜਿਹੜੇ ਇੱਕੀ ਸਾਲ ਸਰਵਿਸ ਕਰਕੇ ਸੱਤ ਸਿੱਖ ਦੇ ਵਿੱਚੋਂ ਰਿਟਾਇਰ ਹੋਏ ਸੀ। ਉਸ ਤੋਂ ਬਾਅਦ ਸਾਡੇ ਵੱਡੇ ਭਾਈ ਸਾਹਿਬ ਜੀ ਆਰਟੀ ਦੇ ਵਿੱਚ ਸਨ, ਜਿਹੜੇ ਆਰਟੀ ਦੇ ਵਿੱਚੋਂ ਆਪਣੀ ਅਠਾਰਾਂ ਸਾਲ ਦੀ ਸਰਵਿਸ ਕਰਕੇ ਰਿਟਾਇਰ ਹੋਏ ਆ। ਉਹਨਾਂ ਤੋਂ ਬਾਅਦ ਮੈਂ ਉੱਨੀ ਸਿੱਖ ਰੈਜੀਮੈਂਟ ਦੇ ਵਿੱਚ ਚੌਵੀ ਸਾਲ ਕਰਕੇ ਰਿਟਾਇਰ ਹੋਇਆ। ਮੇਰੇ ਤੋਂ ਬਾਅਦ ਮੇਰੇ ਛੋਟੇ ਭਰਾ ਸੂਬੇਦਾਰ ਨਰਵੈਲ ਸਿੰਘ, ਉਹ ਅਠਾਈ ਸਾਲ ਸਰਵਿਸ ਕਰਕੇ ਇੱਕੀ ਸਿੱਖ ਰੈਜੀਮੈਂਟ ਦੇ ਵਿੱਚੋਂ ਰਿਟਾਇਰ ਹੋਏ ਨੇ। ਔਰ ਅੱਜ ਸਾਡੇ ਸਾਰਿਆਂ ਨੂੰ ਛੋਟੇ ਭਰਾ ਜਿਹੜੇ ਨੇ ਸਰਦਾਰ ਗੁਰਮੇਲ ਸਿੰਘ, ਹੋਰ ਸਿੱਖ ਦੇ ਵਿੱਚ ਸਾਰੀ ਆਪਣੀ ਸਰਵਿਸ ਕਰਕੇ ਰਿਟਾਇਰ ਹੋਏ ਨੇ, ਜਿਨ੍ਹਾਂ ਨੇ ਆਪਣੀ ਜਿਹੜੀ ਸੇਵਾ ਵਾ ਉਹ ਬਹੁਤ ਸਮਾਂ ਜਿਹੜੀ ਆ ਦੇਹਰਾਦੂਨ ਆਈਐਮਏ ਦੇ ਵਿੱਚ ਵੀ ਨਿਭਾਈ ਹੈ। ਤਕਰੀਬਨ ਨੌਂ ਸਾਲ ਦਾ ਅਰਸਾ ਜਿਹੜਾ ਆਈਐਮਏ ਮਿਲਟਰੀ ਅਕੈਡਮੀ ਦੇਹਰਾਦੂਨ ਔਰ ਤਿੰਨ ਤਿੰਨ ਸਾਲ ਦਾ ਅਰਸਾ ਜਿਹੜਾ ਉਹ ਐਨਡੀਏ ਪੂਨੇ ਲਾਇਆ ਇਹਨਾਂ ਨੇ। ਔਰ ਇਸ ਤਰ੍ਹਾਂ ਇਹ ਸੇਵਾ ਆਪਣੀ ਕਰਕੇ ਤੇ ਆਨਰਰੀ ਕੈਪਟਨ ਰਿਟਾਇਰ ਹੋਏ ਨੇ। ਮੈਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰਗੁਜ਼ਾਰ ਕਰਦਾ। ਇਹ ਸਾਡੇ ਫਾਦਰ ਸਾਹਿਬ ਦਾ, ਸਾਡੀ ਮਦਰ ਦਾ ਇਹ ਸੁਪਨਾ ਸੀ ਕਿ ਸਾਡੇ ਬੱਚੇ ਜਿਹੜੇ ਆ ਫੌਜ ਦੇ ਵਿੱਚੋਂ ਚੰਗੇ ਰੈਂਕ ਲੈ ਕੇ ਰਿਟਾਇਰ ਹੋਣ। ਸੋ ਉਹਨਾਂ ਦਾ ਸੁਪਨਾ ਜਿਹੜਾ ਉਹ ਅੱਜ ਪੂਰਾ ਹੋਇਆ ਹੈ। ਇਸ ਕਰਕੇ ਸਾਨੂੰ ਬੜੀ ਖੁਸ਼ੀ ਹੈ। ਸਾਡੀਆਂ ਦੂਜੀ ਪੀੜ੍ਹੀ ਅੱਜ ਜਿਹੜੀ ਸਿੱਖ ਰੈਜੀਮੈਂਟ ਦੇ ਵਿੱਚੋਂ ਰਿਟਾਇਰ ਹੋ ਗਈ ਹੈ ਔਰ ਸਾਡੀ ਤੀਜੀ ਪੀੜ੍ਹੀ ਮੇਰਾ ਬੱਚਾ ਹਰਮਨਜੀਤ ਸਿੰਘ ਹਰਮਨਦੀਪ ਸਿੰਘ, ਉਹ ਵੀ ਫੌਜ ਦੇ ਵਿੱਚ ਉੱਨੀ ਸਿੱਖ ਦੇ ਵਿੱਚ ਜਿਹੜੀ ਉਹ ਨੌਕਰੀ ਕਰ ਰਿਹਾ ਹੈ। ਸੋ ਸਾਡੀ ਤੀਜੀ ਪੀੜ੍ਹੀ ਦੇਸ਼ ਦੇ ਵਿੱਚ ਸੇਵਾ ਨਿਭਾ ਰਹੀ ਹੈ ਜਿਹੜੀ ਕਿ ਬਤੌਰ ਸਿੱਖ ਰੈਜੀਮੈਂਟ ਦੇ ਵਿੱਚ। ਇਸ ਕਰਕੇ ਸਾਨੂੰ ਬੜਾ ਮਾਣ ਹੈ ਸਿੱਖ ਰੈਜੀਮੈਂਟ ਤੇ, ਔਰ ਅਸੀਂ ਸਾਰੀ ਸਿੱਖ ਰੈਜੀਮੈਂਟ ਦੀ ਚੜ੍ਹਦੀ ਕਲਾ ਵਾਸਤੇ ਔਰ ਸਾਰੀ ਆਰਮੀ ਵਾਸਤੇ ਮੈਂ ਰੋਜ਼ ਹੀ ਦੋਵੇਂ ਟਾਈਮ ਅਰਦਾਸ ਕਰਦਾ ਕਿ ਸਾਡੇ ਫੌਜੀ ਸਾਹਿਬਾਨ, ਸਾਡੇ ਬੱਚੇ, ਸਾਡੇ ਭਰਾ ਜਿੱਥੇ ਜਿੱਥੇ ਵੀ ਦੇਸ਼ ਦੀ ਸੇਵਾ ਨਿਭਾ ਰਹੇ ਨੇ, ਸਤਿਗੁਰੂ ਉਹਨਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖੇ ਔਰ ਉਹ ਚੜ੍ਹਦੀ ਕਲਾ ਦੇ ਨਾਲ ਇਸੇ ਤਰ੍ਹਾਂ ਹੀ ਆਪਣੀ ਸਰਵਿਸ ਪੂਰੀ ਕਰਕੇ ਹੱਸਦੇ ਖੇਡਦੇ ਆਪਣੇ ਪਰਿਵਾਰ ਦੇ ਵਿੱਚ ਆਉਣ। ਇਹ ਮੇਰੀ ਸਤਿਗੁਰ ਅੱਗੇ ਅਰਦਾਸ ਹੈ ਜੀ।
ਜਿਵੇਂ ਕਿ ਅੱਜ ਕੱਲ੍ਹ ਨੌਜਵਾਨਾਂ ਦੇ ਵਿੱਚ ਰੁਝਾਨ ਹੈ ਬਾਹਰਲੇ ਦੇਸ਼ ਦਾ, ਉਹ ਨੌਕਰੀ ਕਰਨਾ ਨਹੀਂ ਚਾਹੁੰਦੇ, ਦੇਸ਼ ਦੀ ਸੇਵਾ ਕਰਨਾ ਨਹੀਂ ਚਾਹੁੰਦੇ, ਪਰ ਤੁਹਾਡੇ ਪਰਿਵਾਰ ਵਿੱਚ ਤੀਜੀ ਪੀੜ੍ਹੀ ਸੇਵਾ ਕਰ ਰਹੀ, ਕੀ ਕਹਿਣਾ ਚਾਹੋਗੇ ਅੱਜ ਕੱਲ੍ਹ ਦੇ ਨੌਜਵਾਨਾਂ?
ਦੇਖੋ ਜੀ, ਇਹ ਅੱਜ ਕੱਲ੍ਹ ਦਾ ਇਹ ਟ੍ਰੈਂਡ ਹੀ ਚੱਲ ਪਿਆ ਹੈ ਕਿ ਜਿਹੜੇ ਵੀ ਬੱਚੇ ਜਿਹੜੇ ਉਹ ਪਲੱਸ ਟੂ ਕਰਕੇ ਜਾਂ ਤੇ ਬਾਹਰ ਜਾਂਦੇ ਨੇ ਆਈਲੈਟਸ ਕਰਕੇ, ਜਾਂ ਉਹ ਲੜਕੀ ਲੱਭਦੇ ਨੇ ਤੇ ਵਿਆਹ ਕਰਾ ਕੇ ਬਾਹਰ ਜਾਂਦੇ ਨੇ। ਮੈਂ ਤੇ ਸਭ ਤੋਂ ਪਹਿਲਾਂ ਇਹੀ ਰਿਕੁਐਸਟ ਕਰੂੰਗਾ ਕਿ ਸਾਡਾ ਆਪਣਾ ਦੇਸ਼ ਹੈ, ਆਪਣੀ ਆਪਣੇ ਦੇਸ਼ ਦੇ ਵਿੱਚ ਸੇਵਾ ਕਰੀਏ, ਜਿੱਥੇ ਵੀ ਸਰਵਿਸ ਮਿਲਦੀ ਹੈ ਆਪਾਂ ਐਲੀਜੀਬਲ ਹੋਈਏ, ਵੈਲ ਐਜੂਕੇਟਡ ਹੋਈਏ ਔਰ ਆਪਾਂ ਇੱਥੇ ਜਿਹੜੀ ਆ ਕੋਈ ਸਰਵਿਸ ਕਰੀਏ, ਆਪਣੇ ਮਾਪਿਆਂ ਦੇ ਕੋਲ ਰਹੀਏ, ਆਪਣੇ ਦੇਸ਼ ਦੇ ਵਿੱਚ ਰਹਿ ਕੇ, ਕਿਉਂਕਿ ਆਪਣਾ ਦੇਸ਼ ਆਪਣਾ ਹੈ। ਬਗਾਨੇ ਦੇਸ਼ ਦੇ ਵਿੱਚ ਜਾ ਕੇ ਬਹੁਤ ਜ਼ਿਆਦਾ ਸਖਤ ਮਿਹਨਤ ਕਰਨੀ ਪੈਂਦੀ ਹੈ ਔਰ ਪਰਿਵਾਰ ਤੋਂ ਵਿਛੋੜਾ ਵੀ ਬਹੁਤ ਝੱਲਣਾ ਪੈਂਦਾ ਹੈ। ਇਸ ਕਰਕੇ ਮੇਰੀ ਤੇ ਇਹੋ ਹੀ ਸਾਰਿਆਂ ਨੂੰ ਇਹ ਰਿਕੁਐਸਟ ਆ, ਮੈਂ ਆਪਣੇ ਆਉਣ ਵਾਲੇ ਬੱਚਿਆਂ ਨੂੰ ਸਾਰਿਆਂ ਨੂੰ ਇਹੋ ਹੀ ਸੁਜੈਸ਼ਨ ਦਿੰਦਾ ਕਿ ਸਾਰੇ ਹੀ ਇੱਥੇ ਵੈਲ ਐਜੂਕੇਟ ਹੋ ਕੇ ਚੰਗੀ ਪੜ੍ਹਾਈ ਕਰਕੇ ਤੇ ਇੱਥੇ ਦੇਸ਼ ਦੇ ਵਿੱਚ ਵੀ ਚੰਗੀਆਂ ਨੌਕਰੀਆਂ ਕਰੋ, ਤਾਂ ਕਿ ਸਾਡਾ ਸਿੱਖਾਂ ਦਾ ਵੀ ਨਾਂ ਜਿਹੜਾ ਉਹ ਅੱਗੇ ਰੋਸ਼ਨ ਹੋਵੇ। ਸਾਡੇ ਬੱਚੇ ਜਿਹੜੇ ਆਈ ਪੀ ਐਸ, I S ਅਫਸਰ ਬਣਨ। ਇਹ ਸਾਡੇ ਜਿਹੜਾ ਸਿੱਖਾਂ ਦੇ ਵਿੱਚ ਜਿਹੜੀ ਅਜੇ ਕੁਝ ਬਹੁਤ ਜ਼ਿਆਦਾ ਘਾਟ ਵਾ, ਕਿਉਂਕਿ ਸਾਡੇ ਬੱਚੇ ਬਾਹਰ ਨੂੰ ਜਾ ਰਹੇ, ਖਾਸ ਕਰਕੇ ਪੰਜਾਬ ਦੇ, ਤੇ ਅਸੀਂ ਇਹਨਾਂ ਪੋਸਟਾਂ ਤੋਂ ਵਾਂਝੇ ਰਹਿ ਰਹੇ ਹਾਂ। ਸੋ ਮੈਂ ਤੇ ਬੇਨਤੀ ਕਰਦਾ ਸਾਰਿਆਂ ਨੂੰ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਪੜ੍ਹਾਈ ਕਰਕੇ ਇੱਥੇ ਮਿਹਨਤ।
ਕਿੱਥੋਂ ਰਹਿਣ ਵਾਲੇ ਹੋ?
ਸਾਡਾ ਜਿਹੜਾ ਪਿੰਡ ਆ ਉਹ ਰਤੋਕੇ ਚੋਹਲਾ ਸਾਹਿਬ ਦੇ ਲਾਗੇ, ਔਰ ਇਸ ਵੇਲੇ ਮੈਂ ਤੇ ਮੇਰਾ ਇਹ ਭਰਾ ਛੋਟਾ ਜਿਹੜਾ ਅੱਜ ਰਿਟਾਇਰ ਹੋਇਆ ਗੁਰਮੇਲ ਸਿੰਘ, ਅਸੀਂ ਅੰਮ੍ਰਿਤਸਰ ਰਹਿ ਰਹੇ ਹਾਂ ਨਾਰਾਇਣਗੜ੍ਹ ਛੇਹਰਟਾ ਦੇ ਪਾਸ। ਔਰ ਬਾਕੀ ਸਾਡੇ ਤਿੰਨ ਭਰਾ ਸਰਦਾਰ ਹਰਭਜਨ ਸਿੰਘ, ਸਰਦਾਰ ਅਵਤਾਰ ਸਿੰਘ ਤੇ ਸਰਦਾਰ ਨਰਵੈਲ ਸਿੰਘ ਇਹ ਪਿੰਡ ਰਹਿੰਦੇ ਨੇ। ਸਾਡੇ ਮਾਤਾ ਪਿਤਾ ਪਿੰਡ ਨੇ ਔਰ ਅਸੀਂ ਦੋ ਭਰਾ ਇੱਥੇ ਹਾਂ, ਔਰ ਮੈਂ ਸ਼੍ਰੋਮਣੀ ਕਮੇਟੀ ਦੇ ਵਿੱਚ ਸੇਵਾ ਹੁਣ ਨਿਭਾ ਰਿਹਾ ਔਰ ਬੜੀ ਖੁਸ਼ੀ ਹੈ। ਸਤਿਗੁਰੂ ਜੀ ਦਾ ਕੋਟਾਨ ਕੋਟ ਧੰਨਵਾਦ ਹੈ, ਤੁਹਾਡਾ ਵੀ ਧੰਨਵਾਦ ਹੈ ਪੱਤਰਕਾਰ ਵੀਰਾਂ ਦਾ, ਔਰ ਜਿਹੜੇ ਸਾਡੇ ਸੱਜਣ ਬਾਬਾ ਦੀਪ ਸਿੰਘ ਹਰਿਆਲੀ ਮਿਸ਼ਨ ਦੇ ਪ੍ਰਧਾਨ ਸਾਹਿਬ ਸਰਦਾਰ ਕਮਲਜੀਤ ਸਿੰਘ, ਮੀਤ ਪ੍ਰਧਾਨ ਸਰਦਾਰ ਪ੍ਰਭਜੀਤ ਸਿੰਘ ਔਰ ਸਮੁੱਚੀ ਟੀਮ ਬਾਬਾ ਦੀਪ ਸਿੰਘ ਹਰਿਆਲੀ ਮਿਸ਼ਨ ਦੀ ਆਈ ਹੈ, ਉਹਨਾਂ ਸਾਰਿਆਂ ਦਾ ਹੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਹੋਰ ਵੀ ਸੱਜਣ ਮਿੱਤਰ, ਰਿਸ਼ਤੇਦਾਰ, ਭੈਣ ਭਰਾ ਜਿਹੜੇ ਆਏ ਨੇ, ਸਾਰਿਆਂ ਦਾ ਮੈਂ ਆਪਣੇ ਪਰਿਵਾਰ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਜੀ। ਉਹ ਐਂ ਆਖਦਾ ਜੀ।
ਸਰ, ਨਾਮ ਦੱਸ ਕੇ ਅੱਜ ਤੁਹਾਡੇ ਮ- ਅਹ ਹਰਿਆਲੀ ਬਾਬਾ ਦੀਪ ਸਿੰਘ ਹਰਿਆਲੀ ਮਿਸ਼ਨ ਵੱਲੋਂ ਜਿਹੜਾ ਸਵਾਗਤ ਕੀਤਾ ਗਿਆ ਕੈਪਟਨ ਵੱਲੋਂ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਰਿੰਦਰ ਸਿੰਘ, ਅ, ਮੈਂਬਰ ਧੰਨ ਧੰਨ ਬਾਬਾ ਦੀਪ ਸਿੰਘ ਹਰਿਆਲੀ ਮਿਸ਼ਨ ਦੀ ਜਿੰਨੀ ਟੀਮ ਆਈ ਹੈ, ਅਸੀਂ ਸਾਰੀ ਟੀਮ ਨੇ ਸਰਦਾਰ ਗੁਰਮੇਲ ਸਿੰਘ, ਕੈਪਟਨ ਗੁਰਮੇਲ ਸਿੰਘ ਜੀ ਦਾ ਇੱਥੇ ਪਹੁੰਚਣ ਤੇ, ਜੋ ਕਿ ਬੜੀ ਲੰਮੀ ਸਰਵਿਸ ਔਰ ਬੜਾ ਵੱਡਾ ਰੈਂਕ ਲੈ ਕੇ ਆਪਣੇ ਘਰ ਵਾਪਸ ਆਏ ਨੇ, ਸਾਰੀ ਟੀਮ ਨੇ ਉਹਨਾਂ ਦਾ ਬੜਾ ਨਿੱਘਾ ਸਵਾਗਤ ਕੀਤਾ ਹੈ। ਅਸੀਂ ਜੀ ਆਇਆਂ ਕਰਦੇ ਹਾਂ ਔਰ ਅੱਗੇ ਵੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ, ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਜਿਸ ਤਰ੍ਹਾਂ ਉਹਨਾਂ ਨੇ ਪਿੱਛੇ ਤਰੱਕੀਆਂ ਮਾਣੀਆਂ ਹਨ, ਜਿਸ ਤਰ੍ਹਾਂ ਇੱਜ਼ਤ ਦੀ ਇਹਨਾਂ ਪਿੱਛੇ ਸੇਵਾ ਕੀਤੀ ਹੈ, ਇਸੇ ਤਰ੍ਹਾਂ ਉਹ ਅੱਗੇ ਵੀ ਚੜ੍ਹਦੀ ਕਲਾ ਵਿੱਚ ਰਹਿਣ, ਇਹੋ ਸਾਡੀ ਕਾਮਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।